ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਲੋਕਾਂ ਨੇ ਨਾ ਰੌਲਾ ਪਾਇਆ ਸੀ ਦੋ ਦਿਨ ਦਾ ਬਹੁਤ ਜ਼ਿਆਦਾ ਵੈਸੇ ਫੋਨਾਂ ਦਾ ਹੀ ਗਾਲਾਂ ਗੋਲਾਂ ਮੈਨੂੰ ਵੀ ਕੱਢੀਆਂ ਸੀ ਅਸੀਂ ਤਾਂ ਫਿਰ ਜਦੋਂ ਇਹਨਾਂ ਲੋਕਾਂ ਨੂੰ ਇਗਨੋਰ ਮਾਰਨਾ ਹੋਵੇ ਨਾ ਕਹਿਦਣਿਆ ਕੋਈ ਗੱਲ ਨਹੀਂ ਤੁਸੀਂ ਜੋ ਮਰਜ਼ੀ ਕਰ ਚਲੋ ਉਹ ਨਹੀਂ ਕਹਿਣਾ ਜੋ ਕਹਿਣਾ ਸੀ ਮੈਂ ਉਹ ਕਹਿਣਾ ਹੀ ਨਹੀਂ ਉਹ ਜਦਵੇਂ ਸਾਥੀ ਦੁਰਿਆ ਜਾਂਦਾ ਹੈ ਬਾਅਦ ਵਿੱਚ ਕੀ ਹੁੰਦਾ ਉਹ ਤੁਸੀਂ ਸਮਝ ਜਿਓ ਹੁਣ ਕਹਿੰਦੇ ਜੀ ਅਕਾਲ ਤਖਤ ਮਹਾਨ ਸਿੱਖ ਪੰਥ ਦੀ ਸ਼ਾਨ ਹੈ ਤੇ ਸਾਡੇ ਭਾਈ ਸਭ ਢੱਡੀਆਂ ਵਾਲੇ ਕਹਿੰਦੇ ਅਕਾਲ ਤਖਤ ਤੇ ਪੇਸ਼ ਹੋਏ ਨੇ ਨੀਵੇਂ ਹੋ ਕੇ ਝੁੱਕ ਕੇ ਗਏ ਨੇ ਤੇ ਅੱਜ ਉਹਦੀ ਪੋਸਟ ਘੁੰਮਦੀ ਹੈ ਜੀ ਵੱਡੇ ਵੱਡੇ ਚੈਨਲਾਂ ਨੇ ਭਾਈ ਕਹਿੰਦਾ ਮੈਂ ਜਥੇਦਾਰਾਂ ਦੇ ਪੇਸ਼ ਥੋੜੀ ਹੋਇਆ ਮੈਂ ਤਾਂ ਸਿੱਖਾਂ ਦੇ ਪੇਸ਼ ਹੋਇਆ ਕੌਮ ਨੂੰ ਸਮਰਪਿਤ ਹੈ। ਧੈਲੀ ਗੱਲਾਂ ਜਿਹੜੇ ਕਹਿੰਦੇ ਸੀ ਗਲਤੀਆਂ ਕੀਤੀਆਂ ਨੇ ਉਹ ਕੰਨ ਖੋਲ ਕੇ ਸੁਣਿਆ ਤੁਹਾਡੀ ਔਕਾਤ ਕੀ ਐ। ਚਲੋ। ਇੰਨੀ ਗੱਲ ਬਾਰੇ ਸਾਰਿਆਂ ਨੂੰ ਪਤਾ ਹੀ ਐ ਮੈਂ ਕਾਹ ਨੂੰ ਐਵੇਂ ਬਹੁਤਾ ਬੋਲਣਾ। ਖੁੰਣ ਗੱਲ ਇਹ ਕਰਨੀ ਐ ਫੋਨ ਬਹੁਤ ਆ ਰਹੇ ਨੇ। ਅੱਛਾ ਇਹ ਵੀ ਇੱਕ ਮਸਲਾ ਬਣ ਗਿਆ। ਇਹਨੂੰ ਫੋਨ ਕਿਉਂ ਆਉਂਦੇ? ਇਹਨੂੰ ਫੋਨ ਕਿਉਂ ਆਉਂਦੇ ਐ ਮੈਨੂੰ ਹੁਣ ਤਾਂ ਆਉਂਦੇ ਐ ਮੈਂ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਕਹਿਣ ਦੀ ਹਿੰਮਤ ਰੱਖਦਾ ਸਮਝਾਈ ਗੱਲ ਦੀ ਢਡਰੀਆਂ ਵਾਲਾ ਨਹੀਂ ਵੀ ਹਰਨੇਕ ਸਿੰਘ ਕਹੂਗਾ ਭਿੰਡਰਾਂ ਵਾਲੇ ਦਾ ਕੀੜਾ ਕੱਢੋ ਨੌਜਵਾਨ ਦੇ ਦਿਮਾਗ ਚੋਂ ਤੇ ਢਡਰੀਆਂ ਵਾਲਾ ਕਹੂਗਾ ਅਸੀਂ ਸਜਦਾ ਕਰਦੇ ਆ ਅਸੀਂ ਸਤਕਾਰ ਕਰਦੇ ਆ ਸਾਡੇ ਕੋਲੇ ਇਹ ਗੱਲਾਂ ਨਹੀਂ ਮੈਨੂੰ ਫੋਨ ਤਾਂ ਆਉਂਦੇ ਐ ਮੈਂ ਕਹਿ ਦਿੰਦਾ ਵਿਜਨਾ ਨੇ ਕੌਮ ਦਾ ਬੇੜਾ ਕਰ ਕੀਤਾ ਕੌਮ ਨੂੰ ਮਰਵਾਇਆ ਅਸੀਂ ਉਹਨਾਂ ਨੂੰ ਅੱਤਵਾਦੀ ਕਹਿੰਦੇ ਆ ਮੈਨੂੰ ਫੋਨ ਤਾਂ ਆਉਂਦੇ ਆ ਚਲੋ ਕਹਿੰਦਾ ਜਦੋਂ ਮੈਂ ਅਕਾਲ ਤਖਤ ਤੇ ਗਿਆ ਨਾ ਇੱਥੇ ਉਹਨੇ ਇੱਕ ਮਸਾਕੀ ਫਿੱਟ ਕਰਨੀ ਹੈ ਜਿਹੜੀ ਇਹਨਾਂ ਨੇ ਸੁਣਾਈ ਹੋਈ ਹੈ ਕੀ ਕਹਿੰਦੇ ਭਾਈ ਲਾਲ ਸਿੰਘ ਨੇ ਢਾਲ ਬਣਾ ਕੇ ਨਾ ਗੁਰੂ ਸਾਹਿਬ ਨੂੰ ਭੇਟ ਕੀਤੇ ਤੇ ਗੁਰੂ ਪਾਸ਼ਾ ਕਹਿੰਦੇ ਨਿਸ਼ਾਨਾ ਪਰਖਾਂਗੇ ਤੇ ਫਿਰ ਘਰੇ ਗਿਆ ਅਰਦਾਸ ਕੀਤੀ ਤੇ ਗੁਰੂ ਪਾਸ਼ਾ ਜਦੋਂ ਨਿਸ਼ਾਨਾ ਲਾਉਣ ਲੱਗੇ ਨਾ ਤੇ ਕਹਿੰਦੇ ਇਦਾਂ ਹੋਇਆ ਅਕੇ ਢਾਲ ਦੇ ਚਾਰ ਚਫੇਰੇ ਕੀ ਹੋਇਆ ਅਕੇ ਦਾਸ ਗੁਰੂ ਸਾਹਿਬ ਦਾ ਸਰੂਪ ਕੋ ਮਿਲ ਜਾਂਦਾ ਇਹ ਸਾਖੀ ਜਿਹੜੇ ਨੇ ਸ਼ੁਰੂ ਕੀਤੇ ਨੇ ਸੁਣਾਉਣੀਆਂ ਮੈਂ ਉਹਦੀ ਸਮਝ ਗਿਆ ਸੀ ਵੀ ਹੁਣ ਪਜਾਰੀਆਂ ਦੀ ਜੁੱਤੀਆਂ ਵਿੱਚ ਬੈਠੂਗਾ ਮੈਂ ਉਹਦੀ ਸਮਝ ਗਿਆ ਸੀ ਪਤਾ ਕੀ ਕਹਿੰਦਾ ਕਹਿੰਦਾ ਮੈਨੂੰ ਤਾਂ ਕਾਲ ਤੱਕ ਨਹੀਂ ਦਿਸਿਆ ਨਾ ਜਹੇਦਾਰ ਦਿਸੇ ਮੈਨੂੰ ਤਾਂ ਗੁਰੂ ਪਾਸ਼ਾ ਦਿਸੇ ਉੱਥੇ ਹੁਣ ਤਾਂ ਗੁਰੂ ਪਾਸ਼ਾ ਦਿਸੇ ਤਿੰਨ ਚਾਰ ਮਹੀਨੇ ਪਹਿਲਾਂ ਤਾਂ ਇਹ ਕਹਿੰਦੇ ਸੀ ਤਖਤ ਆ ਬਾਦਲਾਂ ਦਾ ਹੈ ਤਖਤਾਂ ਤੇ ਬੈਠਣ ਵਾਲੇ ਤਾਂ ਮੰਗ ਖਾਣੇ ਨੇ ਅਸੀਂ ਜਖਦਾਰ ਨੂੰ ਮੰਨਦੇ ਨਹੀਂ ਹੁਣ ਗੁਰੂ ਪਾਸ਼ਾ ਕਹਿੰਦੇ ਆ ਅਸ਼ਾ ਹੁਣ ਮੈਂ ਇੱਕ ਗੱਲ ਜਿਹੜੀ ਆਪਣੇ ਕਹਣੀ ਇਹ ਵੀ ਨੋਟ ਕਰ ਲਿਓ ਕਈਆਂ ਨੂੰ ਹੀ ਭੁਲੇਖਾ ਹੁੰਦਾ ਵੀ ਬੂਟਾ ਸਿੰਘ ਸ਼ਾਇਦ ਅਕਾਲ ਤਖਤ ਦੇ ਨਾਲ ਸਹਿਮਤ ਹੈ ਨਾ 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 ਅੱਜ ਕਹਿ ਲਓ ਕੱਲ ਕਹਾ ਲਿਓ 4 ਸਾਲ ਟਹਿਰ ਕੇ ਕਹਾ ਲਿਓ ਮੇਰੇ ਮਰਨ ਤੋਂ ਬਾਅਦ ਵੀ ਆਵਾਜ਼ ਇਹੀ ਆਉ ਮੇਰੇ ਸੇਵੈਂਟ ਵੀ ਮੈਂ ਕੱਲ ਤੱਕ ਦੇ ਨਾਲ ਸਹਿਮਤ ਨਹੀਂ ਅਸੀਂ ਇਸ ਰੁਤਬੇ ਨਾਲ ਇਸ ਅਹੁਦੇ ਨਾਲ ਸਹਿਮਤ ਨਹੀਂ ਮੈਂ ਤਾਂ ਇਹ ਵੀ ਕਹਿਣਾ ਵੀ ਜਿਹੜਾ ਕਾਲੀ ਫੂਲਾ ਸਿੰਘ ਦਾ ਇਹਨਾਂ ਨੇ ਨਾ ਉਹ ਕਹਾਣੀ ਘੜ ਕੇ ਡਰ ਪਾਇਆ ਉਹ ਵੀ ਫੇਕ ਹੈ ਉਹਦੇ ਵਿੱਚ ਵੀ ਕੁਝ ਨਹੀਂ ਕੱਢਣ ਪਉਣ ਨੂੰ ਚਾਰ ਗਾਲਾਂ ਹੀ ਵੱਧ ਕਟੋਗੇ ਕੱਢ ਲਿਓ ਇਹ ਕੱਲ ਤੱਕ ਕੀੜਾਂ ਕੱਢਣ ਵਾਸਤੇ ਬਣਾਇਆ ਸੀ ਇਹਨਾਂ ਨੇ ਅਸੀਂ ਨਹੀਂ ਸ਼ਮਤ ਹੁੰਦੇ ਪਰ ਜਿਹੜੇ ਭਾਈ ਸਾਹਿਬ ਕਹਿੰਦੇ ਨੇ ਮੈਨੂੰ ਤਾਂ ਉੱਥੇ ਗੁਰੂ ਪਾਸ਼ਾ ਦਿਦੇ ਸੀ ਤੇ ਪਹਿਲਾਂ ਦਿਸਦੇ ਨਹੀਂ ਸੀ ਹੁਣ ਦਿਸਦੇ ਨੇ ਕਿਉਂਕਿ ਹੁਣ ਪਤਾ ਵੀ ਜਿਹੜੇ ਕਹਿੰਦੇ ਆ ਸਾਡੀ ਭਾਵਨਾ ਜੁੜੀ ਹੋਈ ਜੇ ਉਹ ਜਿਹੜੇ ਸਵੇਰੇ ਸਵੇਰੇ ਜਾਂਦੇ ਨੇ ਦਰਬਾਰ ਸਾਹਿਬ ਜਿਹੜੇ ਦੁਕਾਨਾਂ ਤੇ ਕੰਮ ਕਰਨ ਵਾਲੇ ਉਹ ਬਰਾਦਰੀ ਚਲੋ ਨਾ ਨਾ ਲਈਏ ਅਸੀਂ ਘੱਟ ਵੀ ਤੋਲਦੇ ਆਂ ਤੇ ਝੂਠ ਵੀ ਬੋਲਿਆ ਜਾਂਦਾ ਹੈ ਦੁੱਧ ਵਿੱਚ ਪਾਣੀ ਵੀ ਪਾਨੇ ਆਂ ਅਸੀਂ ਤੇ ਸਾਡੇ ਕੋਲ ਮਾਲਾ ਵੀ ਫੇਰ ਹੋ ਜਾਂਦੀ ਹੈ ਤੇ ਸਾਨੂੰ ਬਖਸ਼ ਲੈਣਾ ਜੀ ਉਹਨਾਂ ਦੀ ਗਿਣਤੀ ਜ਼ਿਆਦਾ ਹੈ ਜਿੰਨੇ ਸ਼ਾਮ ਨੂੰ ਪਉਆ ਲਾਇਆ ਹੁੰਦਾ ਸਵੇਰੇ ਨਹਾ ਕੇ ਉਹਨਾਂ ਨੇ ਵੀ ਗੁਰਦੁਆਰੇ ਜਾਣਾ ਹੁੰਦਾ ਉਹਨਾਂ ਦੀ ਗਿਣਤੀ ਜ਼ਿਆਦਾ ਹੈ ਉੱਥੇ ਭਾਵਨਾ ਆ ਜਾਂਦੀ ਹੈ ਪਤਾ ਅਸੀਂ ਵੀ ਉਹ ਗਿਣਤੀ ਜ਼ਿਆਦਾ ਹੈ ਗੱਲ ਉਧਰ ਨੂੰ ਘੁੰਮ ਜਾਣੀ ਲੋਕਾਂ ਦੀ ਗਿਣਤੀ ਵਧਾ ਲਓਗੇ ਭਾਵਨਾ ਵਾਲਿਆਂ ਦੀ ਭੀੜ ਇਕੱਠੀ ਕਰ ਲਓਗੇ ਪਰ ਜਿਹੜਾ ਸੁੰਧਾਨ ਹੈ ਗੁਰੂ ਗ੍ਰੰਥ ਸਾਹਿਬ ਦਾ ਉਹਨੂੰ ਹਰਾਮ ਕਰੋ ਤੁਸੀਂ ਬਦਲ ਨਹੀਂ ਸਕਦੇ ਇਹ ਗੱਲ ਚੇਤੇ ਰੱਖਿਓ ਇਹ ਉਹੀ ਨੇ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਪਾਸ਼ਾ ਦੇ ਆਉਣ ਤੇ ਦਰਵਾਜ਼ੇ ਬੰਦ ਕਰਲੇ ਸੀ ਪਤਾ ਤੁਹਾਨੂੰ ਇਹ ਉਹੀ ਨੇ ਅੱਜ ਕਹਿੰਦੇ ਸਾਨੂੰ ਗੁਰੂ ਸਾਹਿਬ ਦੀਂਦੇ ਤੋ ਅਨੋ ਗੁਰੂ ਸਾਹਿਬ ਕੀ ਦੱਸਣਾ ਹੈ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਪਾਸ਼ਾ ਨੂੰ ਦਰਬਾਰ ਸਾਹਿਬ ਦੇ ਵਿੱਚ ਅੰਮ੍ਰਿਤਸਰ ਦੀ ਧਰਤੀ ਤੇ ਪੈਰ ਨਹੀਂ ਰੱਖਣ ਦਿੱਤਾ ਤੁਹਾਡੇ ਸਕੇ ਹੋ ਜਾਣਗੇ ਉਹ ਬੜਾ ਖੁਸ਼ਾ ਇਤਿਹਾਸ ਨੂੰ ਖੋਲਣ ਵਾਲੇ ਢੱਡਰੀਆਂ ਵਾਲੇ ਨੇ ਤਾਂ ਇੱਧਰ ਨਹੀਂ ਉਧਲੇ ਮਾਰੀਆਂ ਨੇ ਸਾਸਨਾ ਲੜੇ ਨੂ ਨਾ ਲੜੇ ਮਾਂ ਨਾਲ ਪਿਆਰ ਕਰੋ ਮਾਂ ਦੇ ਨਾਲ ਤੇ ਡੈਰੀ ਬਣਾ ਲਈ ਇਹ ਕੁਛ ਨਹੀਂ ਇਹ ਵਿਸ਼ਾ ਬਹੁਤ ਵੱਡਾ ਪਤਾ ਤੁਜੀ ਓਸੂ ਰਜਨੀਸ਼ ਨੇ ਨਿਹੜੀ ਪਹਿਲੀ ਬੁਖ ਲਿਖੀ ਸੀ ਨਾਨਕ ਦੁਖੀਆ ਸਭ ਸੰਸਾਰ ਉਹਦੀ ਸ਼ੁਰੂਆਤ ਕਿੱਥੋਂ ਕੀਤੀ ਸੋਚਾਂ ਸੋਚਣਾ ਹੋਵੇ ਜੇ ਸੋਚੀ ਲੱਖ ਵਾਰ ਉਹਦੇ ਅਰਥੋ ਨੇ ਸੋਚਾਂ ਵਿਚਾਰਾਂ ਕੀਤੀ ਸੀ ਹਾਲਾਂਕਿ ਸੋਚ ਕਰੇ ਦਿਨ ਸਾਰ ਰਾਤ ਮਨ ਕੀ ਮੈਲ ਨ ਤੰਤੇ ਜਾਤ ਸਭ ਤੋਂ ਕਹਿੰਦੇ ਸੋਚਦੇ ਅਰਥਾ ਇਸ਼ਨਾਨ ਉਹ ਇੱਥੇ ਗਲਤੀ ਕਰ ਗਿਆ ਸੀ ਤੇ ਲੰਬੀਆਂ ਵਿਚਾਰਾਂ ਕਰਕੇ ਲੋਕਾਂ ਨੂੰ ਇੰਨਾ ਬੇਵਕੂਫ ਬਣਾਇਆ ਅਮਰੀਕਾ ਦੇ ਵਿੱਚ ਇੱਕ ਆਪਣਾ ਪਿੰਡ ਮਸਾਲਾ ਸੀ ਉਸ ਬੰਦੇ ਨੇ ਇੰਨਾ ਮਿੱਠਾ ਬੋਲਦਾ ਸੀ ਤੇ ਉਹੀ ਪ੍ਰੋਡਕਟ ਤੇ ਉਹੀ ਸੇਮ ਕਹਾਣੀ ਸਾਡੇ ਭਾਈ ਸਾਬ ਢੱਡਰੀਆਂ ਵਾਲਿਆਂ ਦੀ ਹੈ ਕਹਿੰਦੇ ਮੈਨੂੰ بڑے ਪ੍ਰਚਾਰਕਾਂ ਦੇ ਰਾਗਿਆਂ ਦੇ ਢਾਡੀਆਂ ਦੇ ਫੋਨ ਆਏ ਸਾਬਤ ਕਰੋ ਵੀ ਕਿਹੜਾ ਪ੍ਰਚਾਰਕ ਤੁਸੀਂ ਪੈਦਾ ਕੀਤਾ ਸਾਬਤ ਕਰੋ ਫਿਰ ਪਤਾ ਲੱਗੂ ਤੁਹਾਡੇ 2 4 ਜੱਥਿਆਂ ਵਾਲੇ ਨੇ ਉਹ ਕੌਣ ਨੇ ਉਹ ਲਾਰਜ ਨਾਲ ਜੁੜੇ ਹੋਏ ਨੇ ਵੀ ਕੈਨੇਡਾ ਅਮਰੀਕਾ ਦਾ ਵੀਜ਼ਾ ਮਿਲ ਜਾਂਦਾ ਤੁਹਾਡੇ ਨਾਲ ਸਹਿਮਤ ਨਹੀਂ ਹੈਗੇ ਮੈਂ ਫਰੋੜ ਕੇ ਵੇਖਿਆ ਸਭ ਕੁਝ ਇਹ ਗੱਲਾਂ ਚੇਤੇ ਰੱਖ ਲਿਓ ਕੀ ਹੈ ਇਹ ਮੇਰੀ ਮਾਮ ਦੇ ਨਾਂ ਤੇ ਮੈਂ ਪਿਆਰ ਕਰਦਾ ਸੀ ਡੇਰੀ ਬਣਾਈ ਹੈ 2500 ਰੁਪਏ ਗਾਂ ਦਾ ਘਿਓ ਲੋ ਇਥੋਂ ਕਿੱਥੇ ਰੱਖਿਆ ਨੇ ਗਾਈਆਂ ਜਿਹੜਾ ਖੁਆ ਬਣਦਾ ਕਿੱਥੇ ਰੱਖਿਆ ਹੈ ਕੌਣ ਬਣਾਉਂਦਾ ਹੈ ਪਤਾ ਹੈ ਪਟਿਆਲੇ ਵਿੱਚ ਅਮੀਰ ਲੋਕ ਬੈਠੇ ਨੇ ਡੱਬਾ ਲਜਾਣ ਲੱਗੇ ਵੀ ਉਹਨਾਂ ਨੂੰ ਕੋਈ ਬਹੁਤੀ ਪ੍ਰੋਬਲਮ ਨਹੀਂ ਆਉਂਦੀ 1000 ਰੁਪਏ ਦੇ ਕੇ ਲੈ ਜਾਂਦੇ ਨੇ ਚੜਾਉਣਾ ਵੀ ਅੰਦਰ ਹੀ ਹੁੰਦਾ ਹੈ ਬਾਹਰ ਥੋੜੀ ਹੁਣੇ ਚਲੋ ਗੱਲ ਲੰਬੇ ਚੌੜੇ ਨਾ ਕਰੀਏ ਇਹ ਗੱਲ ਹੋਰ ਕਹਿਣੀ ਹੈ ਕਹਿੰਦੇ ਜੀ ਇਹ ਜਿਹੜੀਆਂ ਤਸਵੀਰਾਂ ਨੇ ਨਾ ਗੁਰੂ ਪਾਸ਼ਾ ਦੀਆਂ ਹੈਗੀਆਂ ਤਾਂ ਨਕਲੀ ਨਹੀਂ ਪਰ ਪਿਆਰ ਅਸਲੀ ਹੈ ਮਤਲਬ ਵੀ ਜਿਹੜੀਆਂ ਤਸਵੀਰਾਂ ਮੂਰਤੀਆਂ ਫੋਟੋਆਂ ਦਾ ਖੰਡਨ ਗੁਰਬਾਣੀ ਨੇ ਕੀਤਾ ਹੈ ਇਹਦਾ ਮਤਲਬ ਤੁਸੀਂ ਗੁਰੂ ਪਾਸ਼ਾ ਨੂੰ ਪਾਗਲ ਸਮਝਦੇ ਹੋ ਜਿਨ੍ਹਾਂ ਨੇ ਭੂਤਨਾ ਬੇਤਾਲਾ ਕਰਾਈਆ ਕਿਹਾ ਸੀ ਉਹ ਕੌਣ ਸੀ ਉਹ ਕੌਣ ਸੀ ਉਹ ਉਹੀ ਸੀ ਜਿਹੜੇ ਸਿਧਾਂਤ ਨੂੰ ਮੰਨਦੇ ਨਹੀਂ ਸੀ ਮੈਂ ਇੱਕ ਗੱਲ ਨਾ ਸਪੈਸ਼ਲੀ ਆਪਣੇ ਵੱਲੋਂ ਕਹਿਣ ਲੱਗਾ ਜਿਹੜੇ ਢੱਡਰੀਆਂ ਵਾਲਿਆਂ ਦੇ ਨਾਲ ਜੁੜੇ ਹੋਏ ਨੇ ਨਾ ਉਹ ਸਾਰੇ ਇਨਸਾਨ ਨੇ ਪੜ੍ਹੇ ਲਿਖੇ ਨੇ ਸਮਝਦਾਰ ਨੇ ਅਸੀਂ ਕਿਸੇ ਨੂੰ ਸਿੱਖਿਆ ਨਹੀਂ ਦੇਣੀ ਕਿਸੇ ਤੇ ਸ਼ੰਕਾ ਨਹੀਂ ਕਰਨੀ ਤੁਸੀਂ ਆਜ਼ਾਦ ਜਿੰਨੂੰ ਮਰਜ਼ੀ ਮੰਨੋ ਮੈਂ ਤੁਹਾਨੂੰ ਹਟਾਉਂਦਾ ਪਰ ਗੱਲ ਗੱਲ ਇੰਨੀ ਚੇਤੇ ਰੱਖਿਓ ਜਿਹੜੇ ਗੁਰੂ ਸਾਹਿਬ ਨੇ ਕਿਹਾ ਸੀ ਨਾ ਕਿ ਮੈਂ ਸਿੱਖ ਨੂੰ ਆਜ਼ਾਦ ਬਣਾਉਣਾ ਹੈ ਕਿ ਅੱਜ ਉਹੀ ਸਿੱਖ ਪ੍ਰਚਾਰਕ ਹੋ ਕੇ ਕੌਮ ਨੂੰ ਗੁਲਾਮ ਬਣਾ ਰਹੇ ਨੇ ਇਹ ਗੱਲ ਮੇਰੀ ਚੇਤੇ ਰੱਖ ਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ